ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਠਾਕ ਆ?
ਹਾਂਜੀ ਮੰਮੀ, ਠੀਕ ਆ, ਤੁਸੀਂ ਸੁਣਾਓ ਆਪਣੀ?
ਹਾਂ, ਮੈਂ ਵੀ ਠੀਕ ਆ ਪੁੱਤ। ਇੰਦਰ ਗਿਆ ਕੰਮ ਤੇ?
ਹਾਂਜੀ ਮੰਮੀ, ਉਹ ਤਾਂ ਗਏ ਕੰਮ ਤੇ।
ਨਹੀਂ ਤੂੰ ਆ ਕੀ ਭਰ ਲਈ ਲਿਫਾਫਿਆਂ 'ਚ?
ਇਹ 'ਚ ਤਾਂ ਨਾ ਮੰਮੀ ਧੋਣ ਵਾਲੇ ਕੱਪੜੇ ਨੇ। ਤੁਹਾਨੂੰ ਤਾਂ ਪਤਾ ਹੀ ਆ ਵੀ ਮੈਂ ਸਵੇਰੇ ਲੇਟ ਉੱਠਦੀ ਆ ਤੇ 11 ਵਜੇ ਨੂੰ ਤਾਂ ਪਾਵਰ ਕੱਟ ਲੱਗ ਜਾਂਦਾ ਆ।
ਅੱਛਾ।
ਹਾਂਜੀ ਮੰਮੀ, ਤੇ ਫਿਰ ਮੈਂ ਸੋਚਿਆ ਵੀ ਮੈਂ ਮੰਮੀ ਵੱਲ ਜਾ ਕੇ ਕੱਪੜੇ ਧੋ ਲਿਆਉਣੀ ਆ।
ਚੱਲ ਫਿਰ ਕੋਈ ਗੱਲ ਨਹੀਂ, ਧੋ ਲਾ ਕੱਪੜੇ, ਮਸ਼ੀਨ ਕੋਲ ਹੀ ਸਰਫ ਪਿਆ, ਜਾ ਕੇ ਲਾ ਲਾ ਮਸ਼ੀਨ।
ਠੀਕ ਆ ਮੰਮੀ ਜੀ, ਲਾ ਲੈਣੀ ਆ ਮਸ਼ੀਨ। ਮੰਮੀ ਜੀ, ਠੰਡ ਜੀ ਨਹੀਂ ਹੋਈ ਪਈ? ਜੇ ਘੁੱਟ ਘੁੱਟ ਚਾਹ ਹੀ ਬਣਾ ਲੈਂਦੇ।
ਨਹੀਂ, ਬਣਾ ਲੈਨੀ ਐ ਚਾਹ, ਤੂੰ ਜਾ ਕੇ ਪਹਿਲਾਂ ਮਸ਼ੀਨ 'ਚ ਕੱਪੜੇ ਤਾਂ ਪਾਇਆ।
ਠੀਕ ਆ ਮੰਮੀ ਜੀ। ਮੰਮੀ, ਵੀਰਾ ਚਲਿਆ ਗਿਆ ਕੰਮ ਤੇ?
ਹਾਂ ਪੁੱਤ, ਉਹ ਤਾਂ ਕਦੋਂ ਦਾ ਚਲਿਆ ਗਿਆ।
ਮੰਮੀ, ਭਾਬੀ ਨਹੀਂ ਦਿਖਦੀ ਪਈ ਕਿਤੇ, ਉਹ ਕਿੱਥੇ ਗਈ ਆ?
ਪੁੱਤ, ਤੇਰੀ ਭਾਬੀ ਤਾਂ ਬਾਜ਼ਾਰ ਗਈ ਹੋਈ ਆ, ਹਜੇ ਨਹੀਂ ਉਹ ਆਉਂਦੀ 2-3 ਘੰਟੇ।
ਅੱਛਾ।
ਹਾਂ, ਹੁਣ ਤੂੰ ਮੈਨੂੰ ਇਹ ਦੱਸ, ਤੇਰੇ ਘਰ ਦਾ ਖਰਚਾ ਪਾਣੀ ਸਹੀ ਚੱਲਦਾ?
ਕਿੱਥੇ ਸਹੀ ਚੱਲਦਾ ਮੰਮੀ, ਤੁਹਾਨੂੰ ਤਾਂ ਪਤਾ ਹੀ ਆ ਵੀ ਪਿੱਛੇ ਜੇ ਨਾ ਇੰਦਰ ਨੇ ਗੱਡੀ ਲਈ ਸੀ ਤੇ ਮਹੀਨੇ ਬਾਅਦ ਹੀ ਉਹਦੀ ਕਿਸ਼ਤ ਆ ਜਾਂਦੀ ਆ। ਮੰਮੀ ਜੀ, ਜਿੰਨੀ ਵੀ ਇਹਨਾਂ ਦੀ ਤਨਖਾਹ ਆਉਂਦੀ ਆ ਨਾ, ਸਾਰੀ ਕਿਸ਼ਤ 'ਚ ਹੀ ਚਲੇ ਜਾਂਦੀ ਆ।
ਅੱਛਾ, ਚੱਲ ਕੋਈ ਗੱਲ ਨਹੀਂ ਪੁੱਤ, ਤੂੰ ਟੈਨਸ਼ਨ ਨਾ ਲੈ। ਅਸੀਂ ਨਾ ਪੁੱਤ ਇਕੱਠਾ ਰਾਸ਼ਨ ਲੈ ਕੇ ਆਉਣੇ ਆ, ਮੈਂ ਨਾ ਤੈਨੂੰ ਉਹਦੇ ਵਿੱਚੋਂ ਥੋੜਾ ਥੋੜਾ ਪਾ ਦੂੰਗੀ।
ਦੇਖ ਲਓ ਮੰਮੀ, ਤੁਹਾਨੂੰ ਜਿਵੇਂ ਸਹੀ ਲੱਗਦਾ।
ਨਹੀਂ, ਦੇਖਣਾ ਕੀ ਆ, ਫਿਰ ਮੈਂ ਪਾ ਦਿੰਨੀ ਆ।
ਠੀਕ ਆ ਮੰਮੀ ਜੀ। ਮੰਮੀ, ਕੀ ਕੀ ਪਾਤਾ ਤੁਸੀਂ?
ਪੁੱਤ, ਸਾਰਾ ਕੁਝ ਹੀ ਪਾਤਾ।
ਦਾਲਾਂ ਦੂਲਾਂ ਤਾਂ ਪਾਤੀਆਂ ਨਾ?
ਹਾਂ ਹਾਂ, ਪਾਤੀਆਂ ਪੁੱਤ, ਹੋਰ ਵੀ ਕੁਝ ਲੈਣਾ ਤੈਂ?
ਮੰਮੀ, ਬਾਸਮਤੀ ਦੇ ਚੌਲ ਹੈਗੇ ਨੇ?
ਹਾਂ ਹਾਂ, ਹੈਗੇ ਨੇ, ਬਥੇਰੇ ਪਏ ਨੇ ਪੁੱਤ।
ਮੰਮੀ, ਇੰਦਰ ਨਾ ਬਾਸਮਤੀ ਵਾਲੇ ਚੌਲ ਨਹੀਂ ਲੈ ਕੇ ਆਉਂਦੇ, ਉਹ ਕਣੀ ਵਾਲੇ ਲੈ ਆਉਂਦੇ ਨੇ। ਮੈਨੂੰ ਤਾਂ ਭੋਰਾ ਪਸੰਦ ਨਹੀਂ ਤੇ ਖਾਣ ਨੂੰ ਵੀ ਜੀ ਨਹੀਂ ਕਰਦਾ।
ਚੱਲ ਕੋਈ ਨਾ, ਫਿਰ ਮੈਂ ਬਾਸਮਤੀ ਦੇ ਚੌਲ ਵੀ ਪਾ ਦਿੰਨੀ ਆ।
ਮੰਮੀ, 2 ਕਿਲੋ ਤਾਂ ਪਾ ਹੀ ਦਿਓ।
ਠੀਕ ਆ ਪੁੱਤ, ਮੈਂ ਪਾ ਦਿੰਨੀ ਆ।
ਆ ਗਿਆ ਪੁੱਤ?
ਹਾਂਜੀ ਮੰਮੀ।
ਇੱਕ ਗੱਲ ਕਰਨੀ ਸੀ ਪੁੱਤ ਤੇਰੇ ਨਾਲ, ਮੈਨੂੰ ਪੈਸੇ ਚਾਹੀਦੇ ਸੀ।
ਕੁਛ ਲਿਆਣਾ ਸੀ ਮੰਮੀ ਜੀ ਤੁਸੀਂ?
ਪੁੱਤ, ਘਰੇ ਨਾ ਰਾਸ਼ਨ ਮੁੱਕਿਆ ਪਿਆ।
ਰਾਸ਼ਨ ਮੁੱਕਿਆ ਪਿਆ? ਮੰਮੀ, ਸਾਰਾ ਤਾਂ ਰਾਸ਼ਨ ਹੁਣੇ ਹੀ ਲੈ ਕੇ ਆਏ ਸੀ ਆਪਾਂ ਨੇ, ਸਾਰਾ ਸਮਾਨ ਵੱਧ ਲੈ ਕੇ ਆਏ ਸੀ, 10 ਕਿਲੋ ਚੀਨੀ ਲੈ ਕੇ ਆਏ ਸੀ, ਸਾਰੀ ਦਾਲਾਂ ਲੈ ਕੇ ਆਏ ਸੀ।
ਉਹ ਮੈਂ ਕਿਹੜਾ ਫਿਰ ਫੱਕੇ ਮਾਰੀ ਜਾਨੀ ਆ, ਜਿਹੜਾ ਬਣਦਾ ਤੁਹਾਡੇ ਨਾਲ ਹੀ ਖਾਨੀ ਆ। ਤੇਲ ਵੀ ਮੁੱਕਿਆ ਪਿਆ, ਖੰਡ ਵੀ ਮੁੱਕੀ ਪਈ, ਸਾਰਾ ਦਾ ਸਮਾਨ ਮੁੱਕਿਆ ਪਿਆ।
ਉਹ ਮੰਮੀ, ਫਿਰ ਗੁੱਸੇ ਕਿਉਂ ਹੋ ਰਹੇ ਹੋ? ਮੈਂ ਗੱਲ ਹੀ ਤਾਂ ਕਰ ਰਿਹਾ ਤੁਹਾਡੇ ਨਾਲ। ਉਹ ਆਪਾਂ ਤਿੰਨ ਜਣੇ ਤਾਂ ਹੈਗੇ ਖਾਣ ਵਾਲੇ, ਐਡੀ ਛੇਤੀ ਸਮਾਨ ਕਿਵੇਂ ਮੁੱਕ ਗਿਆ?
ਉਹ ਜੇ ਮੁੱਕਿਆ ਤਾਂ ਹੀ ਤਾਂ ਕਹਿ ਰਹੀ ਆ। ਉਹ ਤੇਲ ਤੂਲ ਤਾਂ ਮੁੱਕ ਹੀ ਜਾਂਦਾ, ਮੈਂ ਕਿਹੜਾ ਡੀਕ ਲਾ ਕੇ ਪੀ ਜਾਨੀ ਆ।
ਓਹੋ ਮੰਮੀ, ਤੁਸੀਂ ਤਾਂ ਮੇਰੀ ਗੱਲ ਨੂੰ ਨਾ ਪੁੱਠੀ ਲਈ ਜਾਂਦੇ ਹੋ।
ਪੁੱਠੀ ਲਿਆਵਾਂ ਨਾ, ਤੇਥੋਂ ਪੈਸੇ ਹੀ ਤਾਂ ਮੰਗੇ ਨੇ। ਤੇ ਤੂੰ ਕਹਿੰਦਾ ਹਜੇ ਹੀ ਤਾਂ ਰਾਸ਼ਨ ਲਿਆਂਦਾ ਸੀ, ਐਡੀ ਛੇਤੀ ਕਿਵੇਂ ਮੁੱਕ ਗਿਆ? ਬੇ ਜੇ ਮੁੱਕ ਗਿਆ ਤਾਂ ਹੀ ਤੈਨੂੰ ਕਹਿਨੀ ਆ।
ਉਹ ਚੰਗਾ ਮੰਮੀ, ਦੇ ਦੇਣਾ ਪੈਸੇ।
ਆਹੋ, ਦੇ ਦੇ।
ਉਹ ਪਤਾ ਨਹੀਂ ਕਿਵੇਂ ਇੰਨੀ ਛੇਤੀ ਰਾਸ਼ਨ ਖਤਮ ਕਰ ਦਿੰਦੇ ਨੇ। ਮਨਦੀਪ।
ਹਾਂਜੀ।
ਉਹ ਯਾਰ, ਐਤਕੀ ਵਾਰ ਰਾਸ਼ਨ ਬੜੀ ਛੇਤੀ ਖਤਮ ਹੋਇਆ।
ਹਾਂਜੀ, ਇਹੀ ਚੀਜ਼ ਮੈਂ ਸੋਚੀ ਜਾ ਰਹੀ ਸੀ ਵੀ ਹਜੇ 15 ਦਿਨ ਤਾਂ ਹੋਏ ਨੇ ਰਾਸ਼ਨ ਲਿਆਂਦੇ ਨੂੰ ਤੇ ਏਡੀ ਛੇਤੀ ਖਤਮ ਵੀ ਹੋ ਗਿਆ।
ਉਹ ਸਮਾਨ ਨੂੰ ਨਾ ਮਾੜਾ ਮੋਟਾ ਦੇਖ ਕੇ ਵਰਤ ਲਿਆ ਕਰ। ਉਹ ਕਿਚਨ 'ਚ ਤਾਂ ਤੂੰ ਹੀ ਹੁੰਨੀ ਐ, ਪਤਾ ਨਹੀਂ ਕਿਹੜੇ ਹਿਸਾਬ ਨਾਲ ਵਰਤਦੀ ਐ ਚੀਜ਼ਾਂ ਨੂੰ।
ਨਾ ਤੁਹਾਡੇ ਕਹਿਣ ਦਾ ਕੀ ਮਤਲਬ ਆ ਵੀ ਦਾਲਾਂ ਸਬਜ਼ੀਆਂ ਨੂੰ ਮੈਂ ਕੱਚੇ ਹੀ ਖਾ ਜਾਂਦੀ ਆ ਜਾਂ ਡੋਲੇ ਹੁੰਦੀ ਆ ਬਾਹਰੇ?
ਉਹ ਮੇਰੇ ਕਹਿਣ ਦਾ ਇਹ ਮਤਲਬ ਨਹੀਂ ਹੈਗਾ, ਉਹ ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਚੀਜ਼ਾਂ ਨੂੰ ਥੋੜਾ ਹਿਸਾਬ ਨਾਲ ਵਰਤ ਲਿਆ ਕਰੋ।
ਹਿਸਾਬ ਨਾਲ ਹੀ ਵਰਤਦੀ ਆ, ਨਾਲੇ ਜਿੰਨਾ ਸਮਾਨ ਚਾਹੀਦਾ ਹੁੰਦਾ ਨਾ ਓਨਾ ਹੀ ਬਣਾਉਣੀ ਆ, ਫਾਲਤੂ ਨਹੀਂ ਬਣਾਉਂਦੀ।
ਉਹ ਯਾਰ, ਮੈਂ ਤਾਂ ਤਾਂ ਕਹਿਣਾ, ਮਹਿੰਗਾਈ ਕੰਨੀ ਵੀ ਦੇਖ ਲੈ ਕਿੰਨੀ ਹੋਈ ਪਈ ਐ।
ਉਹ ਮਹਿੰਗਾਈ ਦਾ ਮੈਨੂੰ ਵੀ ਪਤਾ ਵੀ ਕਿੰਨੀ ਹੋਈ ਪਈ ਆ। ਤੁਸੀਂ ਮੈਨੂੰ ਕਦੇ ਦੇਖਿਆ ਵੀ ਮੈਂ ਫਾਲਤੂ ਚੀਜ਼ਾਂ ਬਣਾਈਆਂ ਨੇ?
ਉਹ ਯਾਰ, ਮੈਨੂੰ ਨਹੀਂ ਪਤਾ ਇਹਨਾਂ ਗੱਲਾਂ ਦਾ, ਆਪਣਾ ਹਿਸਾਬ ਨਾਲ ਚੱਲਿਆ ਕਰੋ।
ਠੀਕ ਆ। ਰੀਤ, ਤੂੰ ਕਦੋਂ ਆਈ?
ਭਾਬੀ, ਬਸ ਘੰਟਾ ਕੁ ਹੋ ਗਿਆ ਮੈਨੂੰ ਆਈ ਨੂੰ।
ਅੱਛਾ।
ਹਾਂਜੀ, ਉਹ ਮੈਂ ਨਾ ਭਾਬੀ ਮਾਰਕੀਟ ਆਈ ਸੀ ਤਾਂ ਮੈਂ ਸੋਚਿਆ ਮੈਂ ਮੰਮੀ ਨੂੰ ਵੀ ਮਿਲ ਜਾਵਾਂ।
ਅੱਛਾ, ਫਿਰ ਕੀ ਲਿਆਈ ਆ? ਮੈਨੂੰ ਵੀ ਦਿਖਾ ਦੇ।
ਉਹ ਭਾਬੀ, ਕੁਝ ਖਾਸ ਨਹੀਂ, ਬਸ ਸੂਟ ਹੀ ਲਿਆਈ ਸੀਗੀ ਮਾਰਕੀਟ ਚੋਂ।
ਸੂਟ? ਕੱਢ ਫਿਰ, ਮੈਨੂੰ ਵੀ ਦਿਖਾ, ਮੈਂ ਵੀ ਦੇਖਾਂ ਕਿਹੋ ਜਿਹੇ ਲੈ ਕੇ ਆਈ ਆ।
ਨਹੀਂ, ਸੂਟ ਤੋਂ ਤੈਂ ਕੀ ਲੈਣਾ? ਜਾਣ ਦੇ ਉਹਨੂੰ, ਉਹਦੇ ਘਰੋਂ ਫੋਨ ਆਈ ਜਾਂਦੇ ਨੇ। ਨਾਲੇ ਨਾ ਸੂਟ ਪਾ ਕੇ ਉਹਨੇ ਇੱਥੇ ਹੀ ਆਉਣਾ, ਫਿਰ ਜਿੰਨਾ ਮਰਜ਼ੀ ਦੇਖ ਲਈ। ਜਾਣ ਦੇ ਉਹਨੂੰ, ਉਹ ਲੇਟ ਹੋਈ ਜਾਂਦੀ ਹੈ। ਚੱਲ ਨੀ ਛੱਡ ਕੇ ਆਵਾਂ ਤੈਨੂੰ ਮੈਂ।
ਅੱਛਾ, ਤਾਂ ਇੱਥੇ ਜਾਂਦਾ ਰਾਸ਼ਨ ਦਾ ਸਾਰਾ ਸਮਾਨ, ਹੁਣ ਪਤਾ ਲੱਗਿਆ ਮੈਨੂੰ। ਪਰ ਜੇ ਹੁਣ ਮੈਂ ਇਹਨਾਂ ਨੂੰ ਦੱਸਿਆ ਤਾਂ ਇਹਨਾਂ ਨੇ ਕਹਿਣਾ ਵੀ ਮੇਰੀ ਮਾਂ ਤੇ ਸ਼ੱਕ ਕਰਦੀ ਆ, ਤੇ ਜੇ ਮੈਂ ਮੰਮੀ ਨਾਲ ਗੱਲ ਕੀਤੀ ਉਹਨਾਂ ਨੇ ਕਿੱਥੇ ਮੰਨਣਾ। ਹੁਣ ਮੈਂ ਕੀ ਕਰਾਂ? ਕੁਛ ਤਾਂ ਸੋਚਣਾ ਹੀ ਪੈਣਾ। ਚੱਲ ਦੇਖਦੀ ਆ ਕੀ ਕਰਨਾ। ਸੁਣਿਓ ਜੀ, ਸੌਂ ਗਏ ਕਿ ਤੁਸੀਂ?
ਉਹ ਨਹੀਂ ਨਹੀਂ, ਜਾਗਦਾ ਹੀ ਆ। ਹਾਂ ਦੱਸ।
ਮੈਂ ਨਾ ਜੀ ਆ ਡੈਰੀ ਲੈ ਕੇ ਆਈ ਆ। ਮੈਂ ਸੋਚਿਆ ਵੀ ਆਪਣਾ ਹੁਣ ਤੱਕ ਦਾ ਜਿੰਨਾ ਵੀ ਹਿਸਾਬ ਆ ਨਾ, ਆਪਾਂ ਇਹਦੇ 'ਚ ਲਿਖ ਦਿੰਨੇ ਆ। ਨਾਲੇ ਕੱਲ ਨੂੰ 30 ਤਰੀਕ ਵੀ ਆ, ਆਪਾਂ ਨੂੰ ਸਾਰਾ ਹੀ ਪਤਾ ਲੱਗ ਜੂ ਵੀ ਆਪਣਾ ਕਿੰਨਾ ਖਰਚਾ ਹੁੰਦਾ ਤੇ ਕਿੰਨਾ ਨਹੀਂ।
ਓ ਯਾਰ, ਆਪਾਂ ਨੂੰ ਟੈਨਸ਼ਨ ਲੈਣ ਦੀ ਕੀ ਲੋੜ ਹੈ, ਜਦੋਂ ਮੰਮੀ ਸਾਰਾ ਹਿਸਾਬ ਕਿਤਾਬ ਰੱਖਦੇ ਤਾਂ ਹੈਗੇ ਹੀ।
ਉਹ ਤਾਂ ਤੁਹਾਡੀ ਗੱਲ ਠੀਕ ਆ ਜੀ ਵੀ ਮੰਮੀ ਸਾਰਾ ਹਿਸਾਬ ਕਿਤਾਬ ਲਿਖਦੇ ਨੇ, ਪਰ ਮੈਂ ਇਹ ਸੋਚਦੀ ਸੀ ਜੇ ਮਾੜਾ ਮੋਟਾ ਆਪਾਂ ਵੀ ਹਿਸਾਬ ਰੱਖਣ ਲੱਗ ਜਾਈਏ, ਕੀ ਪਤਾ ਥੋੜੀ ਬਹੁਤ ਆਪਣੀ ਵੀ ਸੇਵਿੰਗ ਹੋਣ ਲੱਗ ਜੇ।
ਹਾਂ ਯਾਰ, ਤਨਖਾਹ ਨਾਲ ਤਾਂ ਸਿਰਫ ਘਰ ਦਾ ਖਰਚਾ ਚੱਲਦਾ ਹੈ ਤੇ ਆਈ ਚਲਾਈ ਹੁੰਦੀ ਹੈ, ਸੇਵਿੰਗ ਤਾਂ ਕੋਈ ਵੀ ਨਹੀਂ ਹੁੰਦੀ ਆਪਣੀ। ਚੱਲ ਫਿਰ ਐਂ ਕਰ, ਲਿਖ ਲੈ ਤੂੰ।
ਠੀਕ ਆ ਜੀ। ਭਲਾ ਜਿਹੜਾ ਸਿਲੰਡਰ ਆਇਆ ਸੀ ਆਪਣਾ, ਉਹ ਕਿੰਨੇ ਦਾ ਆਇਆ ਸੀ? ਸੁਣਿਓ ਜੀ, ਇਹ ਤਾਂ ਸਾਰਾ 15,000 ਹੀ ਬਣਿਆ।
15,000?
ਹਾਂਜੀ, ਇਹ ਸਾਰਾ ਖਰਚਾ ਆਪਣਾ ਮਹੀਨੇ ਦਾ।
ਪਰ ਮੈਂ ਤਾਂ ਮੰਮੀ ਨੂੰ ਹੁਣ ਤੱਕ 25-30 ਹਜ਼ਾਰ ਰੁਪਏ ਦੇ ਚੁੱਕਿਆ।
ਅੱਛਾ, ਫਿਰ ਬਾਕੀ ਦੇ ਪੈਸੇ ਕਿੱਥੇ ਗਏ? ਐਂ ਵੀ ਤਾਂ ਹੋ ਸਕਦਾ ਵੀ ਆਪਾਂ ਕੋਈ ਚੀਜ਼ ਲਿਖਣੀ ਭੁੱਲ ਗਏ ਹੋਵਾਂਗੇ।
ਹਾਂ ਹਾਂ, ਇਹ ਵੀ ਹੋ ਸਕਦਾ ਹੈ ਕਿ ਕੋਈ ਚੀਜ਼ ਰਹਿ ਗਈ ਹੋਵੇ, ਮੰਮੀ ਨੇ ਲਿਆਈ ਹੋਵੇ ਤੇ ਆਪਾਂ ਲਿਖਣੇ ਭੁੱਲ ਗਏ ਹੋਈਏ। ਹੁਣ ਫਿਰ ਕੀ ਕਰੀਏ ਆਪਾਂ?
ਮੰਮੀ ਨੂੰ ਪੁੱਛ ਲੈਨੇ ਆ ਆਪਾਂ, ਨਾਲੇ ਆ ਹਿਸਾਬ ਵੀ ਦਿਖਾ ਦਿੰਨੇ ਆ। ਇਹਨੂੰ ਦੇਖ ਕੇ ਕੁਛ ਨਾ ਕੁਛ ਤਾਂ ਦੱਸਣਗੇ ਹੀ।
ਚੱਲ ਫਿਰ ਚੱਲਦੇ ਆ ਮੰਮੀ ਕੋਲ ਹੀ।
ਚਲੋ।
ਉਹ ਐ ਕੀ ਯਾਦ ਰਹਿੰਦਾ ਵੀ ਕਿੱਥੇ ਕਿੱਥੇ ਖਰਚੇ ਹੋਏ ਨੇ? ਘਰਾਂ 'ਚ ਬਥੇਰੇ ਖਰਚੇ ਹੁੰਦੇ ਨੇ।
ਮੰਮੀ ਜੀ, ਮੈਂ ਨਾ ਐਂ ਕਹਿੰਦੀ ਸੀ, ਆਹ ਡੈਰੀ ਦੇਖ ਲੈਂਦੇ ਤੁਸੀਂ ਇੱਕ ਵਾਰੀ, ਜੇ ਇਹਦੇ ਵਿੱਚ ਕੋਈ ਚੀਜ਼ ਲਿਖਣੀ ਰਹਿ ਗਈ ਤਾਂ ਦੱਸ ਦਿੰਦੇ।
ਨਹੀਂ, ਮੈਂ ਨਹੀਂ ਕੁਛ ਦੇਖਣਾ ਹੈਗਾ। ਚੱਕ ਲਈ ਡੈਰੀ, ਮੈਂ ਕੀ ਕੋਈ ਫਾਲਤੂ ਦੇ ਖਰਚੇ ਕਰਦੀ ਆ?
ਮੰਮੀ ਜੀ, ਤੁਸੀਂ ਐਂ ਗੁੱਸੇ ਕਿਉਂ ਹੁੰਦੇ ਹੋ ਸਾਡੇ ਨਾਲ? ਅਸੀਂ ਤਾਂ ਤੁਹਾਡੇ ਨਾਲ ਗੱਲ ਹੀ ਕਰ ਰਹੇ ਹਾਂ।
ਨਹੀਂ, ਤੂੰ ਵੈਸੇ ਗੱਲ ਨਹੀਂ ਕਰਦੀ, ਪੁੱਛ ਪੜਤਾਲ ਕਰਦੀ ਆਂ, ਤਾਂ ਹੀ ਤੂੰ ਡੈਰੀ ਚੱਕ ਕੇ ਲਿਆਈ ਆ। ਨਹੀਂ, ਮੈਂ ਕਿਸੇ ਨੂੰ ਖਵਾ ਕੇ ਨਹੀਂ ਆਈ, ਜਿੱਥੇ ਕਿਤੇ ਜ਼ਰੂਰੀ ਸੀ ਨਾ ਉੱਥੇ ਹੀ ਪੈਸੇ ਖਰਚੇ ਨੇ।
ਮੰਮੀ ਜੀ, ਅਸੀਂ ਤਾਂ ਤੁਹਾਨੂੰ ਤਾਂ ਪੁੱਛ ਰਹੇ ਹਾਂ ਕਿ ਦਿਮਾਗ 'ਚ ਰਹਿੰਦਾ ਹੈ ਕਿ ਕਿੱਥੇ ਕਿੱਥੇ ਪੈਸੇ ਖਰਚ ਹੋਏ ਨੇ, ਹੋਰ ਤਾਂ ਕੋਈ ਗੱਲ ਹੈ ਨਹੀਂ।
ਪੁੱਤ, ਤੈਨੂੰ ਸੱਚੀ ਕਹਾਂ, ਹੁਣ ਤੂੰ ਇਹਦੇ ਪਿੱਛੇ ਲੱਗ ਕੇ ਨਾ ਮੇਰੇ ਤੇ ਸ਼ੱਕ ਕਰ ਰਿਹਾ, ਮੇਰੇ ਤੇ। ਨਾਲੇ ਤੈਨੂੰ ਤਾਂ ਐ ਆ ਵੀ ਤੇਰੀ ਮਾਂ ਪਤਾ ਨਹੀਂ ਕਿੱਥੇ ਕਿੱਥੇ ਪੈਸੇ ਖਰਚ ਕੇ ਆਉਂਦੀ ਆ, ਕਿੱਥੇ ਕਿੱਥੇ ਸਿੱਟ ਕੇ ਆਉਂਦੀ ਆ।
ਉਹ ਮੰਮੀ ਜੀ, ਸ਼ੱਕ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈਗੀ, ਤੁਸੀਂ ਤਾਂ ਗੱਲ ਹੀ ਪੁੱਠੀ ਲੈ ਗਏ।
ਲਿਜਾਵਾਂ ਨਾ, ਤਾਂ ਹੀ ਤਾਂ ਤੁਸੀਂ ਡੈਰੀ ਚੱਕ ਕੇ ਲਿਆਏ ਮੈਨੂੰ ਪੁੱਛਣ ਵਾਸਤੇ।
ਉਹ ਮਨਦੀਪ, ਚੱਲ ਛੱਡ ਯਾਰ, ਆਪਾਂ ਮੰਮੀ ਤੋਂ ਕੁਝ ਨਹੀਂ ਪੁੱਛਣਾ, ਬਸ ਤੂੰ ਉਹੀ ਲਿਖ ਲਿਆ ਕਰ ਜਿਹੜੇ ਆਪਣੇ ਖਰਚੇ ਹੁੰਦੇ ਨੇ।
ਠੀਕ ਆ ਜੀ। ਗੱਲ ਸੁਣਿਓ।
ਹਾਂ।
ਤੁਸੀਂ ਨਾ ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਮੈਨੂੰ ਨਾ ਮੰਮੀ ਜੀ ਤੇ ਸ਼ੱਕ ਆ।
ਕਿਹੜੀ ਗੱਲ ਦਾ?
ਇਹੀ ਵੀ ਮੰਮੀ ਜੀ ਨਾ ਰੀਤ ਨੂੰ ਦੇਈ ਜਾਂਦੇ ਨੇ ਸਮਾਨ।
ਮਨਦੀਪ, ਤੂੰ ਪਾਗਲ ਤਾਂ ਨਹੀਂ ਹੋ ਗਈ? ਕਿੱਦਾਂ ਦੀ ਗੱਲਾਂ ਕਰੀ ਜਾਂਦੀ ਹੈ?
ਲੈ, ਹੁਣ ਤੁਸੀਂ ਦੇਖਿਆ ਹੀ ਆ ਵੀ ਮੰਮੀ ਨੇ ਸਾਫ਼-ਸਾਫ਼ ਮਨਾ ਕਰਤਾ ਹਿਸਾਬ ਦੇਖਣ ਤੋਂ।
ਓ ਯਾਰ, ਮੰਮੀ ਦਾ ਮਨ ਨਹੀਂ ਹੋਣਾ ਹਿਸਾਬ ਦੇਖਣ ਦਾ, ਨਹੀਂ ਦੇਖਿਆ ਉਹਨਾਂ ਨੇ, ਐਵੇਂ ਹੀ ਸ਼ੱਕ ਕਰੀ ਜਾਂਦੀ ਹੈ। ਨਾਲੇ ਰੀਤ ਨੂੰ ਸਮਾਨ ਦੇਣ ਦੀ ਕੀ ਲੋੜ ਹੈ? ਉਹ ਕੀ ਭੁੱਖੇ ਘਰੋਂ ਹੈ? ਸਭ ਕੁਝ ਹੈਗਾ ਉਹਦੇ ਘਰੇ। ਨਾਲੇ ਰਸੋਈ ਤਾਂ ਤੂੰ ਸਾਂਭਦੀ ਐ, ਗਲਤੀ ਸਾਰੀ ਤੇਰੀ ਐ। ਤੂੰ ਸਾਰਾ ਕਸੂਰ ਮੰਮੀ ਤੇ ਰੀਤ ਚ ਕੱਢੀ ਜਾਂਦੀ ਐ। ਸੋਚ ਸਮਝ ਕੇ ਬੋਲਿਆ ਕਰ। ਮੰਮੀ ਜੀ, ਮੈਨੂੰ ਸਭ ਪਤਾ ਲੱਗ ਗਿਆ ਕਿ ਆਪਣੇ ਘਰ ਦਾ ਰਾਸ਼ਨ ਕਿੱਧਰ ਜਾਂਦਾ ਹੈ।
ਅੱਛਾ, ਕਿੱਧਰ ਜਾਂਦਾ?
ਮਨਦੀਪ, ਦਿਖਾ ਮੰਮੀ ਨੂੰ ਫੋਨ।
ਲੱਗ ਗਿਆ ਮੰਮੀ ਹੁਣ ਪਤਾ ਕਿ ਕਿੱਥੇ ਜਾਂਦਾ ਰਾਸ਼ਨ?
ਤਾਂ ਫੇਰ ਕੀ ਹੋ ਗਿਆ? ਕੁੜੀ ਨੂੰ ਦਿੱਤਾ ਰਾਸ਼ਨ, ਕਿਸੇ ਹੋਰ ਨੂੰ ਤਾਂ ਨਹੀਂ ਖਵਾਇਆ। ਉਹ ਮਜਬੂਰੀ 'ਚ ਤਾਂ ਮਾਂ-ਬਾਪ ਹੀ ਕੰਮ ਆਉਂਦੇ ਨੇ ਧੀਆਂ ਪੁੱਤਾਂ ਦੇ। ਜਿਹੇ ਜੇ ਤੁਸੀਂ ਹੋ, ਉਹੇ ਜੀ ਮੈਨੂੰ ਉਹ।
ਮੰਮੀ ਜੀ, ਗੱਲ ਨਾ ਉਹ ਨਹੀਂ ਹੈਗੀ।
ਮੰਮੀ ਜੀ, ਇਹ ਬਿਲਕੁਲ ਸਹੀ ਕਹਿੰਦੇ ਨੇਗੇ। ਜੇ ਤੁਸੀਂ ਇਹਨਾਂ ਨੂੰ ਦੱਸ ਦਿੰਦੇ ਵੀ ਮੈਂ ਰਾਸ਼ਨ ਰੀਤ ਨੂੰ ਦੇ ਰਹੀ ਸੀ, ਫਿਰ ਇਹਨਾਂ ਨੇ ਕਿਹੜਾ ਮਨਾ ਕਰਨਾ ਸੀਗਾ? ਉਹ ਵੀ ਤਾਂ ਇਹਨਾਂ ਦੀ ਭੈਣ ਹੀ ਆ।
ਮੰਮੀ ਜੀ, ਜੋ ਤੁਸੀਂ ਉਹਨੂੰ ਦੇਣਾ ਹੈ, ਜੀ ਸੱਦ ਕੇ ਦਿਓ, ਪਰ ਮੈਨੂੰ ਦੱਸ ਕੇ ਦਿਓ ਤਾਂ ਕਿ ਮੈਨੂੰ ਵੀ ਤਾਂ ਪਤਾ ਚੱਲੇ ਕਿ ਖਰਚਾ ਕਿੱਥੇ ਕਿੱਥੇ ਹੋ ਰਿਹਾ ਹੈ।
ਹਾਂ ਪੁੱਤ, ਤੂੰ ਬਿਲਕੁਲ ਠੀਕ ਕਹਿ ਰਿਹਾ। ਸਾਰੀ ਗਲਤੀ ਮੇਰੀ ਹੋਈ ਹੈ। ਮੈਨੂੰ ਨਾ ਤੈਨੂੰ ਪੁੱਛ ਕੇ ਉਹਨੂੰ ਸਮਾਨ ਦੇਣਾ ਚਾਹੀਦਾ ਸੀ। ਨਾਲੇ ਪੁੱਤ, ਤੁਸੀਂ ਕਿਹੜਾ ਮੈਨੂੰ ਮਨਾ ਕਰਨਾ ਸੀ? ਮੈਂ ਤਾਂ ਐਵੇਂ ਹੀ ਉਹਨੂੰ ਚੋਰੀਆਂ ਦਿੰਦੀ ਰਹੀ ਥੋਤੋਂ ਸਮਾਨ। ਨਾਲੇ ਉਹਨੇ ਜਦੋਂ ਵੀ ਆਉਣਾ, ਮੈਂ ਨਾ ਉਹਨੂੰ ਕੁਛ ਨਾ ਕੁਛ ਪਾ ਕੇ ਦੇ ਦੇਣਾ, ਤੂੰ ਆ ਵੀ ਲੈ ਜਾ, ਤੂੰ ਆ ਵੀ ਲੈ ਜਾ।
ਮੰਮੀ, ਤੁਹਾਨੂੰ ਪਤਾ ਹੈ ਕਿ ਮੈਂ ਇਹਨਾਂ ਚੱਕਰਾਂ 'ਚ ਨਾ ਇਹ ਤੇ ਗੁੱਸਾ ਹੋਈ ਜਾਂਦਾ ਸੀਗਾ, ਇਹ ਤੇ ਸ਼ੱਕ ਕਰੀ ਜਾਂਦਾ ਸੀ।
ਪੁੱਤ, ਇਹਦੇ 'ਚ ਨਾ ਇਹਦੀ ਕੋਈ ਗਲਤੀ ਨਹੀਂ ਸੀ, ਗਲਤੀ ਤਾਂ ਸਾਰੀ ਮੇਰੇ 'ਚ ਸੀ।
ਚਲੋ ਛੱਡੋ ਮੰਮੀ, ਜਿਹੜਾ ਹੋਣਾ ਸੀ ਉਹ ਤਾਂ ਹੋ ਗਿਆ, ਪਰ ਅੱਗੇ ਤੋਂ ਜਦੋਂ ਵੀ ਭੈਣ ਨੂੰ ਕੋਈ ਸਮਾਨ ਦਿਓ ਨਾ, ਸਾਨੂੰ ਦੱਸ ਦਿਆ ਕਰੋ।
ਹਾਂਜੀ ਮੰਮੀ, ਨਾਲੇ ਅਸੀਂ ਕਿਹੜਾ ਦੇਣ ਨੂੰ ਮਨਾ ਕਰਦੇ ਆ? ਉਹ ਭਰਾਵਾਂ ਨੇ ਦੇਣਾ ਹੁੰਦਾ, ਮਾਪਿਆਂ ਨੇ ਦੇਣਾ ਹੁੰਦਾ, ਕੁੜੀਆਂ ਨੂੰ ਹੋਰ ਕਿਹਨੇ ਦੇਣਾ ਹੁੰਦਾ?
ਤੂੰ ਸਹੀ ਕਹਿੰਦੀ ਹੈ ਪੁੱਤ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ ਪੁੱਤ, ਠੀਕ ਆ? ਆ ਜਾ, ਬਹਿ ਜਾ।
ਹਾਂਜੀ, ਠੀਕ ਆ ਮੰਮੀ। ਉਹ ਮੰਮੀ, ਸਾਡੇ ਵਾਲੀ ਸਾਈਡ ਨਾ ਲਾਈਟ ਗਈ ਹੋਈ ਸੀ ਤੇ ਮੈਂ ਸੋਚਿਆ ਵੀ ਮੈਂ ਘਰੇ ਇਕੱਲੀ ਨੇ ਬਹਿ ਕੇ ਕੀ ਕਰਨਾ, ਮੈਂ ਮੰਮੀ ਕੋਲੇ ਹੀ ਚਲੇ ਜਾਂਦੀ ਆ, ਨਾਲੇ ਗੱਲਾਂ ਬਾਤਾਂ ਕਰ ਲਾਂਗੇ।
ਚੱਲ ਵਧੀਆ ਕੀਤਾ ਪੁੱਤ ਜਿਹੜਾ ਤੂੰ ਆ ਗਈ।
ਮੰਮੀ, ਆ ਉਹੀ ਚੌਲ ਨੇ ਨਾ ਜਿਹੜੇ ਮੈਂ ਪਿਛਲੀ ਵਾਰ ਲੈ ਗਈ ਸੀ?
ਹਾਂ ਪੁੱਤ, ਉਹੀ ਚੌਲ ਨੇ ਇਹ।
ਮੰਮੀ, ਇਹ ਚੌਲ ਨਾ ਇੰਦਰ ਨੂੰ ਬਾਹਲੇ ਹੀ ਪਸੰਦ ਆਏ ਤੇ ਮੈਨੂੰ ਕਹਿੰਦੇ ਨੇ ਨਾ ਤੂੰ ਭਾਵੇਂ ਮੈਨੂੰ ਚੌਲ ਹੀ ਬਣਾ ਕੇ ਦੇ ਦਿਆ ਕਰ। ਤੇ ਮੰਮੀ, ਇਹਦੇ ਨਾਲ ਦੇ ਚੌਲ ਹੋਰ ਪਏ ਨੇ?
ਲੈ ਪੁੱਤ, ਵਾਧੂ ਪਏ ਨੇ, ਡਰੰਮੀ ਭਰੀ ਪਈ ਹੈ ਚੌਲਾਂ ਦੀ।
ਮੰਮੀ, ਹੈਗੇ ਨੇ ਤਾਂ 2-3 ਕਿਲੋ ਮੈਨੂੰ ਹੀ ਪਾ ਦਿਓ।
ਨੀ ਪਾ ਦਿੰਨੀ ਆ, ਕੋਈ ਨਾ। ਮਨਦੀਪ।
ਹਾਂਜੀ ਮੰਮੀ।
ਪੁੱਤ, ਰੀਤ ਨੂੰ ਚੌਲ ਹੀ ਪਾ ਦੇ 2-3 ਕਿਲੋ।
ਠੀਕ ਆ ਮੰਮੀ ਜੀ, ਪਾ ਦਿੰਨੀ ਆ।
ਨਹੀਂ ਨਹੀਂ ਮੰਮੀ, ਰਹਿਣ ਦਿਓ, ਮੈਂ ਤਾਂ ਬਾਜ਼ਾਰੋਂ ਲੈ ਕੇ ਖਾ ਲੂੰਗੀ। ਮੈਂ ਕੋਈ ਭੁੱਖੀ ਥੋੜੀ ਮਰਦੀ ਆ ਜਿਹੜੀ ਮੈਂ ਇਹਨਾਂ ਤੋਂ ਹੀ ਲੈ ਕੇ ਖਾਊਂਗੀ।
ਨਹੀਂ ਬੱਸ ਕਰ ਰੀਤ, ਅੱਗੇ ਵੀ ਤਾਂ ਤੂੰ ਲੈ ਕੇ ਹੀ ਜਾਂਦੀ ਆ। ਨਾਲੇ ਅੱਗੇ ਮੈਂ ਤੈਨੂੰ ਚੋਰੀਆਂ ਪਾ ਕੇ ਦਿੰਦੀ ਸੀ, ਜੇ ਹੁਣ ਮੈਂ ਇਹਨੂੰ ਕਹਿਤਾ ਫੇਰ ਕੀ ਹੋ ਗਿਆ?
ਉਹ ਬਸ ਕਰੋ ਮੰਮੀ, ਮੈਂ ਨਾ ਇੱਥੇ ਬੇਇੱਜ਼ਤੀ ਕਰਾਉਣ ਨਹੀਂ ਆਈ। ਨਾਲੇ ਮੈਂ ਇਹਨਾਂ ਦੇ ਚੌਲਾਂ ਤੇ ਬੈਠੀ ਆ, ਮੈਂ ਬਾਜ਼ਾਰੋਂ ਲੈ ਕੇ ਖਾ ਲੂੰਗੀ। ਹੂੰ।
ਸਤਿ ਸ੍ਰੀ ਅਕਾਲ ਜੀ। ਸਾਰੀ ਵੀਡੀਓ ਤੁਸੀਂ ਦੇਖ ਚੁੱਕੇ ਹੋ, ਹੋਪ ਸੋ ਤੁਹਾਨੂੰ ਪਸੰਦ ਵੀ ਆਈ ਹੋਣੀ ਆ। ਜਿਹੜੀ ਆਪਾਂ ਕਹਾਣੀ ਬਣਾਈ ਹੈ ਜੀ, ਇਹ 100 ਚੋਂ 90 ਘਰਾਂ ਦੀ ਕਹਾਣੀ ਹੈਗੀ ਆ। ਤੇ ਜਿਸ ਤਰ੍ਹਾਂ ਅਸੀਂ ਐਂਡ ਦੇ ਵਿੱਚ ਦਿਖਾਇਆ ਕਿ ਮਾਂ ਦੀ ਜਗ੍ਹਾ ਭਰਜਾਈ ਉਹਨੂੰ ਦੇਣਾ ਚਾਹੁੰਦੀ ਆ, ਪਰ ਉਸ ਟਾਈਮ ਧੀ ਦੀ ਵਿੱਚ ਈਗੋ ਆ ਗਈ। ਸੋ ਕੁਝ ਗੱਲਾਂ ਦਾ ਸੋਲੂਸ਼ਨ ਨਹੀਂ ਹੁੰਦਾ, ਉਹਨੂੰ ਆਪਾਂ ਨੂੰ ਵਕਤ ਤੇ ਛੱਡ ਦੇਣਾ ਚਾਹੀਦਾ। ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ ਤੇ ਕਮੈਂਟਾਂ ਰਾਹੀਂ ਆਪਣੇ ਪਿਆਰੇ ਪਿਆਰੇ ਵਿਚਾਰ ਵੀ ਦਿਓ ਜੀ। ਪੇਜ ਨੂੰ ਫੋਲੋ ਵੀ ਕਰਿਓ ਤੇ ਲਾਈਕ ਜ਼ਰੂਰ ਕਰਿਓ ਜੀ। ਸਤਿ ਸ਼੍ਰੀ ਅਕਾਲ।